ਹਾਂਜੀ ਬਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਬਈ ਕੀ ਹਾਲ ਚਾਲ ਨੇ? ਹੋਰ ਬਈ ਘਰ ਪਰਿਵਾਰ ਸਾਰਿਆਂ ਦੇ ਵਧੀਆ ਨੇ? ਜਾਨਵਰ ਵਗੈਰਾ ਸਾਰਿਆਂ ਦੇ ਵਧੀਆ ਹੋਣਗੇ। ਕਿਵੇਂ ਲੰਘੀ ਬਈ ਸਾਰਿਆਂ ਦੀ ਦੀਵਾਲੀ, ਕਮੈਂਟ ਕਰਕੇ ਦੱਸਿਓ ਜ਼ਰੂਰ। ਅਤੇ ਆਪਾਂ ਨੂੰ ਵਿਸ਼ਵਕਰਮਾ ਦੀਆਂ ਬਈ ਲੱਖ ਲੱਖ ਵਧਾਈਆਂ। ਅਤੇ ਹੋਰ ਜਾਨਵਰ ਵਗੈਰਾ ਸਾਰਿਆਂ ਦੀ ਕਿਰਪਾ ਕਰ ਹੋਊਗੀ ਵਾਹਿਗੁਰੂ ਦੀ, ਅਤੇ ਠੰਡ ਠੁੰਡ ਤੋਂ ਬਚੇ ਹੋਣਗੇ ਜਾਨਵਰ। ਆ ਗਏ ਬਈ ਆਪਾਂ ਇੱਧਰਲੇ ਘਰੇ, ਆ ਕੇ ਲਾਈਟਾਂ ਲੂਟਾਂ ਦਾ ਦੇਖੇ ਸਿਸਟਮ। ਬੈਠਾ ਸੀ ਮੈਂ ਦੋ ਕੁ ਮਿੰਟ, ਵੀਡੀਓ ਐਡਿਟ ਜੀ ਕਰ ਰਿਹਾ ਸੀ ਮਾੜੀ ਮੋਟੀ ਜੀ। ਚਲੋ ਅਤੇ ਆ ਜਾਨਵਰਾਂ ਨੂੰ ਦਾਣੇ ਦੂਣੇ ਪਾਈਏ, ਮੈਂ ਲਾਈਟਾਂ ਲੂਟਾਂ ਕਰੀਏ ਬੰਦ। ਅਤੇ ਅੱਜ ਇੱਕ ਗੱਲ ਹੋਰ ਵੀ ਆ ਵੀ ਪਿੰਡਾਂ 'ਚ ਤਾਂ ਦੀਵਾਲੀ ਹੁਣ ਰਹੀ ਨਹੀਂ ਬਸ। ਸਾਡੇ ਤਾਂ ਆਪਣਾ ਪਿੰਡ ਝਾੜੂਆਂ ਬਾਈ, ਅਤੇ ਜ਼ਿਲ੍ਹਾ ਆਪਣਾ ਸੰਗਰੂਰ ਪੈਂਦਾ। ਅਤੇ ਆਪਣੇ ਕੱਲ੍ਹ ਰਾਤ ਦੀਵਾਲੀ ਕੋਈ ਨੋਰਮਲ ਦੀਵਾਲੀ ਸੀ, ਜਮਾਂ ਨੋਰਮਲ। ਆਪਾਂ ਤਾਂ ਮਨਾਈ ਨਹੀਂ ਖੈਰ, ਆਪਾਂ ਤਾਂ ਕੋਈ ਪਟਾਕੇ ਪਟੂਕੇ ਚਲਾਏ ਨਹੀਂ, ਆਪਾਂ ਤਾਂ ਬਸ ਐਂਈ ਆਪਦਾ ਪੈ ਗਏ ਸੀ ਟਾਈਮ ਜਿਹੇ ਨਾਲ। ਅਤੇ ਊਂ ਗੱਲ ਕਰੇ ਦੀਵਾਲੀ ਪਿੰਡਾਂ 'ਚ ਤਾਂ ਹੁਣ ਰਹੀ ਨਹੀਂ ਗੀ, ਸ਼ਹਿਰਾਂ ਸ਼ਹਿਰਾਂ 'ਚ ਦੀਵਾਲੀ ਆ। ਸ਼ਹਿਰਾਂ 'ਚ ਦੀਵਾਲੀ ਮਨਾਉਂਦੇ ਨੇ ਬਈ ਵਧੀਆ। ਅਤੇ ਦਾਣੇ ਆਪਾਂ ਪਾ ਲਏ, ਅੰਦਰ ਹੀ ਪਾਵਾਂਗੇ। Kabootar ਖੁੱਲ੍ਹਾ ਖੁੱਲ੍ਹਾ ਰੱਖਾਂਗੇ, ਬਾਹਰੇ ਆਉਣਾ ਚਾਹੁੰਦੇ ਤਾਂ ਆ ਜਾਣ, ਅੰਦਰ ਐਂ ਵੀ ਬੱਚੇ ਖਾਣ ਲੱਗ ਜਾਂਦੇ ਬਈ ਦਾਣੇ ਬਹਾਨੇ ਨਾਲ। ਹੁਣ ਜੇ ਆਪਾਂ ਹੁਣ ਦਾਣੇ ਪਾਵਾਂਗੇ ਇਹਨਾਂ ਨੂੰ ਤਾਂ ਖਾਣ ਲੱਗ ਜਾਂਦੇ ਨੇ, ਨਹੀਂ ਖਾਂਦੇ ਨਹੀਂ। ਇਹ ਲਓ ਭਾਈ ਛਕੋ ਚੋਬਰੋ ਦਾਣੇ। ਆਦੇ ਆ ਤਾਜ਼ਾ ਬੱਚਾ ਜਾਂ ਤਾਂ ਉਹਦੀ ਆ ਜਾਂਦਾ ਖਾਣ ਦਾਣੇ। ਆਏ ਅੰਬ ਆ ਗਿਆ। ਚੱਲ ਕੋਈ ਚੱਕਰ ਨਹੀਂ, ਬਾਹਰੇ ਵੀ ਆਉਣਾ ਚਾਹੁੰਦਾ ਤਾਂ ਆ ਸਕਦੇ ਨੇ, ਨੋ ਪ੍ਰੋਬਲਮ ਆ ਆਪਾਂ ਨੂੰ ਪਤਾ, ਉਰੇ ਦੂਰ ਪੈ ਜਾਂਗੇ। ਦਾਣੇ ਤਾਂ ਅੰਦਰ ਨੇ, ਖਾਣਗੇ ਤਾਂ ਫਿਰ ਅੰਦਰ ਹੀ, ਊਂ ਬਾਹਰੇ ਆ ਜਾਣਗੇ ਖਾ ਕੇ ਦਾਣੇ ਦੂਣੇ, ਗੇੜਾ ਦੇ ਜਾ ਗੇੜਾ ਫੇੜਾ ਦੇ ਜਾਣਗੇ, ਕਹਿਣ ਦਾ ਮਤਲਬ। ਤਾਂ Kabootar ਆਪਾਂ ਉਡਾਵਾਂਗੇ। ਆ ਕਾਲ ਅੱਖੀ ਦੇ ਦੋ ਬੱਚੇ ਨਿਕਲੇ ਹੋਏ ਨੇ ਬਈ, ਅਤੇ Kabootar ਆਪਾਂ ਉਡਾਵਾਂਗੇ ਅੱਜ, ਕਿਉਂ ਠੀਕ ਹੈ ਮੌਸਮ ਸੁੱਖ ਸ਼ਾਂਤੀ ਹੈ ਤਾਂ ਕਰਕੇ। ਅਤੇ ਬਾਕੀ ਪੜਾਕੇ ਪੜੂਕੇ ਵੀ ਨਹੀਂ ਇੰਨੇ ਚੱਲ ਰਹੇ, ਤਾਂ ਕਰਕੇ ਡਾਲਾਂਗੇ ਕਬੂਤਰ ਆਪਾਂ, ਕੋਈ ਚੱਕਰ ਨਹੀਂ ਆਪਾਂ, ਐਡਾ ਇਸ਼ੂ ਨਹੀਂ ਹੈਗਾ ਚੀਜ਼ ਦਾ। ਤੇ ਬੱਚੇ ਬੁੱਚੇ ਆਪਣੇ ਸੈੱਟ ਨੇ ਬਈ ਹਨਾ। ਇੱਕ ਤਾਂ ਤੁਹਾਨੂੰ ਪਤਾ ਹੀ ਹੈ ਬੱਚਾ ਰਾਤ ਭਾਵੇਂ ਤਾਂ ਚੰਗਾ ਭਲਾ, ਪਤਾ ਨਹੀਂ ਕੀ ਹੋਇਆ ਬੱਚੇ ਜੀ ਨੂੰ ਯਾਰ ਬਾਈ, ਜਮਾ ਚੰਗਾ ਭਲਾ, ਜਮਾ ਹੀ ਚੰਗਾ ਭਲਾ। ਤੇ ਪਤਾ ਨਹੀਂ ਕੀ ਹੋਇਆ, ਪਤਾ ਹੀ ਨਹੀਂ ਲੱਗਿਆ। ਰਾਤ ਮੈਂ ਬਸ ਦਾਣੇ ਦੂਣੇ ਪਾ ਕੇ ਗਿਆ ਪਰਸੋਂ ਰਾਤ, ਤੜਕੇ ਨੂੰ ਦੇਖਿਆ ਮੈਂ ਆਹੋ ਹੋ ਰਿਹਾ। ਲੈ ਕੀ ਕਰੂ ਬੰਦਾ। ਤੇ ਬਾਕੀ ਆਪਣਾ ਪਾਲਕ ਪੂਲਕ ਵੀ ਨਿਕਲੀ ਜਾਂਦਾ। ਤੇ ਖੇਤ ਆਪਾਂ ਲਸਣ ਲੁਸਣ ਵੀ ਬੀਜਣਾ, ਉਹ ਵੀ ਤੁਹਾਨੂੰ ਦਿਖਾਵਾਂਗੇ ਸ਼ਾਇਦ ਅੱਜ ਨਾ, ਅੱਜ ਤਾਂ ਪਰ ਲਿਆਂਦਾ ਨਹੀਂ ਹਜੇ ਲਸਣ ਬਾਈ, ਲਿਆਉਣਾ ਹੈਗਾ ਤੇ ਉਹ ਵੀ ਬੀਜਾਂਗੇ ਆਪਾਂ, ਉਹ ਵੀ ਤੁਹਾਨੂੰ ਵੀਡੀਓ ਦਿਖਾਊਂਗਾ ਮੈਂ। ਤੇ ਬਸ ਹੁਣ ਮੈਂ ਇਹਨਾਂ ਨੂੰ ਖਾ ਲੈਣਾ ਦਾਣੇ ਪੰਜ ਦਸ ਮਿੰਟ, ਤੇ ਬਸ ਉਹ ਤੋਂ ਬਾਅਦ ਮੈਂ ਜਦੋਂ ਕਬੂਤਰ ਉਡਾਊਂਗਾ ਉਦੋਂ ਕਰਦਾ ਵੀਡੀਓ ਕੰਟੀਨਿਊ ਉਹਨਾਂ ਦੀ ਉਡਾਉਂਦਿਆਂ ਦੀ। ਤੇ ਕਬੂਤਰ ਕਬਾਤਰ ਅੱਜ ਪਿੰਡ 'ਚ ਕਿਸੇ ਨੇ ਉਡਾਏ ਨਹੀਂ ਹੈਗੇ, ਚਲ ਆਪਾਂ ਉਡਾ ਲਾਂਗੇ ਅੱਜ, ਕਿਹੜਾ ਪੜਾਕੇ ਪੜੂਕੇ ਚੱਲਣਗੇ, ਜਦੋਂ ਪੜਾਕੇ ਚੱਲਣਗੇ ਉਹਨੂੰ ਬਿਠਾ ਲਾ ਬਾਹ ਲਾਂਗੇ ਆਪਾਂ, ਕੋਈ ਚੱਕਰ ਨਹੀਂ ਕਬੂਤਰ ਆਪਣੇ। ਵਾ ਉਹ ਤਾਹਾਂ ਇੱਕ ਬਚਾ ਉਹਨੇ ਤਾਂ ਡੱਬਾ ਬਚਾ ਬਿਠਾਉਂ ਤਾਹਾਂ ਛਤਰੀ 'ਤੇ ਅੱਜ, ਤੇ ਨਾਲੇ ਉਹ ਕਬੂਤਰ ਬੰਨ੍ਹ ਕੇ ਬਿਠਾਵਾਂਗੇ ਡੱਬੇ ਬੱਚੇ ਨੂੰ। ਉੱਚਾ ਵੀ ਬਿਠਾਇਆ ਕਰੀਏ ਯਾਰ, ਫਿਰ ਐਂ ਤਾਂ ਔਖਾ ਜੇ ਥੱਲੇ ਬਿਠਾਉਣ ਲੱਗ ਇਕੱਲਾ, ਫਿਰ ਉਹ ਤਾਹਾਂ ਗਿੱਝਣਾ ਨਹੀਂ। ਉੱਦਾਂ ਉੜ ਗਿਆ ਤੇ ਐਂ ਤਾਂ ਇੱਧਰ ਜੇ ਮੈਂ ਪਤਾ ਨਹੀਂ ਕੀ ਕਰਨ ਲੱਗਾ, ਇੱਥੋਂ ਉਡਾ ਤਾ, ਮੈਂ ਕਿਹਾ ਚੱਲ ਛਤਰੀ 'ਤੇ ਬੈਠੂਗਾ ਤਾਂ ਇੱਥੋਂ ਆਹ ਛਤਰੀ ਤੋਂ ਉਡਾ ਕੇ ਮੈਂ ਚੱਲ ਤਾਹਾਂ ਛਤਰੀ 'ਤੇ ਬੈਠੂਗਾ ਬਈ। ਮੈਂ ਇੱਥੋਂ ਜਿਹਾ ਛੇੜ ਦਿੱਤਾ, ਇੱਧਰ ਜੇ ਵਗ ਗਿਆ, ਮੈਂ ਕਿਹਾ ਲੈ ਇੱਥੇ ਬਹਿ ਗਿਆ ਛਤਰੀ ਤੋਂ ਉਹਦੀ 'ਤੇ ਜਾ ਕੇ, ਇੱਥੋਂ ਮਾਰ ਗੇੜਾ ਦੇ ਕੇ ਮੁੜਿਆ ਆ, ਫਿਰ ਥੱਲੜੀ 'ਤੇ ਬੈਠਾ, ਤਾਹਾਂ ਵਾਲੀ 'ਤੇ ਗਿੱਝਿਆ ਨਹੀਂ, ਤਾਹਾਂ ਵਾਲੀ 'ਤੇ ਗਿੱਝੂਗਾ ਕਬੂਤਰ ਅਸਲ ਦੇਖ ਕੇ ਕਬੂਤਰਾਂ ਨੂੰ ਉੱਚੇ ਥਾਂ 'ਚ ਬਈ, ਥੱਲੜੇ 'ਚ ਗਿੱਝਣਾ ਨਹੀਂ ਹੈਗਾ। ਤਾਂ ਕਰਕੇ ਚਲੋ ਮੈਂ ਕਰਦਾ ਵੀਡੀਓ ਕੰਟੀਨਿਊ, ਕਬੂਤਰ ਉਡਾਉਣਾ ਬਈ। ਲਓ ਬਈ, ਇਹ ਗੇੜੇ ਗੂੜੇ ਦੇ ਕੇ ਬੰਦ ਹੋ ਗਏ ਆਪਣੇ ਬੱਚੇ ਵੱਡੇ ਕਬੂਤਰਾਂ 'ਚ, ਤੇ ਹੁਣ ਆਪਾਂ ਬੱਚਿਆਂ ਨੂੰ ਉਡਾਈਏ, ਚਾਰੇ ਉਡਾਵਾਂਗੇ, ਹਰੇ ਪੱਲੜਾ ਵੀ ਅੱਜ ਛੱਡਾਂਗੇ। ਉੱਡਣਾ ਹੋ ਉੱਡ ਲੂ, ਨਹੀਂ ਉੱਡਣਾ ਹੋ ਨਾ ਉੱਡੂ, ਕੋਈ ਨੋ ਵੱਡੀ ਗੱਲ ਨਹੀਂ ਆਪਣੇ ਖਾਤਰ। ਸੌਂ ਕਿਆ ਚਾਰ ਗੇੜੇ ਦਬਾ ਦਾਂਗੇ ਇਹਨਾਂ ਨੂੰ, ਜਦੋਂ ਬੈਠਣਾ ਉਹ ਬਹਿ ਜਾਣਗੇ, ਕੋਈ ਵੱਡੀ ਇਹਦਾ ਆਹੀ ਉਡਾਉਣਾ ਕਾਲ ਅੱਖਾਂ ਆਪਣਾ ਵੱਡਾ, ਇਹ ਪੁਰਾਣਾ ਬੱਚਾ ਸਾਰਿਆਂ ਤੋਂ ਵੱਡਾ ਬਈ, ਸਾਰਿਆਂ ਤੋਂ ਵੱਡਾ ਬੱਚਾ ਇਹੀ ਨਿਕਲਿਆ। ਤੇ ਹਰੀਆਂ ਗੁਲਾਬੀ ਕੰਤਾਂ ਵਾਲੀ ਡਾ ਲਈਏ, ਲਾਲ ਫੜ ਲਈਏ, ਫਿਰ ਲਾਲ ਲਾ ਦਿੰਦੇ ਆ।
ਚਲ ਆਹ ਦੀ ਪੁੱਠੀ। ਇਹ ਵੀ ਲੰਘ ਗਈ। ਹੁਣ ਆਹ ਹਰੇ ਭੱਲੇ ਵਾਲਾ ਦੇਖਦੇ ਆ ਯਾਰ ਕੀ ਕਹਿੰਦਾ। ਇਹ ਤਾਂ ਉੜਦਾ ਉੜਦਾ ਬੱਤ ਫੜਿਆ ਵੀ ਜਾਂਦਾ ਇੱਕ ਖੁੱਡੇ 'ਚ ਤੇ ਵੀ ਬੱਤੀ ਉੜਦਾ। ਕੁੱਖ ਦਾ ਘੈਂਟ ਆ ਇਹਦੀ। ਲੱਗ ਗਿਆ ਚੱਲ ਹੁਣ ਤਾਂ ਉੱਡਣ ਜੇ, ਨਹੀਂ ਤਾਂ ਇੰਨਾ ਤਾਂ ਕਹਾਉਂਦਾ ਨਹੀਂ ਦੇਦਾ, ਉਹਦੀ ਬਹਿ ਜਾਂਦੇ ਇੰਨੇ ਕੁ 'ਚ ਵੀ ਬਹਿ ਜਾਂਦੇ। ਤੇ ਚਾਰੇ ਕਬੂਤਰ ਆਪਣੇ ਆ ਉੜ ਗਏ ਬਈ, ਚੈੱਕ ਕਰ। ਆਪਾਂ ਹੀ ਉਡਾਏ ਨੇ ਪਿੰਡ 'ਚ ਕਬੂਤਰ, ਤਾਂ ਅੱਜ ਕਿਸੇ ਨੇ ਉਡਾਏ ਨਹੀਂ ਹੈਗੇ। ਉਹ ਪਤਾ ਨਹੀਂ ਬਈ ਬੰਦ ਕਰਤੇ ਕਬੂਤਰ ਵਾਲਿਆਂ ਨੇ ਕਬੂਤਰ। ਦੇਖੋ ਕੁਛ ਕਹਿ ਨਹੀਂ ਸਕਦੇ ਹਨਾ, ਪਰ ਆਪਾਂ ਆਪਣੇ ਕਬੂਤਰ ਚਾਰੇ ਛੱਡਦੇ। ਕਰੋ ਚੈੱਕ, ਉਹ ਫਿਰਦੇ ਨੇ ਚਾਰੇ ਇਕੱਠੇ ਹੋ ਗਏ। ਤੇ ਬਸ ਹੁਣ ਇਹਨਾਂ ਨੂੰ ਫਿਰਨ ਦੇ। ਤੇ ਆਹ ਦੂਜਿਆਂ ਨੂੰ ਅਜੇ ਤਾਹਾਂ ਬੰਨਾਂਗੇ ਨਾ ਤਾਂ ਛਤਰੀ ਤੇ ਘਰੇ ਜਾ ਆਵਾਂ ਬਸ ਮੈਂ ਹਨਾ। ਤੇ ਉਦੋਂ ਬਾਅਦ ਨਾ ਤਾਂ ਇਹਨਾਂ ਨੂੰ ਛੋਲੇ ਹੀ ਪਾਉਣੇ ਨੇ ਅੱਜ ਬਈ, ਹਲੇ ਇਹਨਾਂ ਦੋਨਾਂ ਨੂੰ ਛੋਲੇ ਪਾ ਦਈਏ, ਫੇਰ ਬਿਠਾਉਣੇ ਆ ਤਾਹਾਂ। ਤੇ ਚੱਕ ਚੀਨਾ ਜਿਹਾ ਚੋਗ ਦਿੰਦਾ ਤੇ ਉਹਨਾਂ ਨੂੰ, ਮੈਂ ਕਿਹਾ ਚੱਲ ਉਹਨਾਂ ਨੂੰ ਦੇ ਦੂਗਾ। ਥੋੜ੍ਹੇ ਜਿਹੇ ਪਾ ਦਈਏ, ਜੇ ਖਾਣੇ ਹੋਣਗੇ ਖਾ ਲੈਣਗੇ, ਨਹੀਂ ਚੱਲ ਉਹਨਾਂ ਦੀ ਮਰਜ਼ੀ ਹੈ। ਇੰਨੇ ਕੁ ਛੋਲੇ ਛੋਲਿਆਂ ਵਾਲੀ ਕਬੂਤਰ ਭਰਦਾ ਬਈ ਅਸਲ ਤੇ ਦੇਖ ਲਿਆ ਮੈਂ ਹਿਸਾਬ ਕਿਤਾਬ ਲਾ ਕੇ।
ਚਲੋ ਇਹਨਾਂ ਨੂੰ ਉੱਡਣ ਦੋ ਬਈ, ਹਜੇ ਮੈਂ ਘਰੇ ਜਾਇਆ ਮੈਂ ਨੌ ਦਸ ਵਜੇ ਆਉਂਗਾ ਘਰੋਂ ਹਨਾ। ਫਿਰ ਉਹ ਡੱਬਾ ਤੇ ਉਹਦੇ ਤਾਹਾਂ ਉੱਥੇ ਤਾਂ ਜਦ ਤੇ ਬਿਠਾਵਾਂਗੇ, ਵੱਡਾ ਕਬੂਤਰ ਨੇ ਤਾਂ। ਤੇ ਮੈਂ ਆ ਕੇ ਇਹਨਾਂ ਨੂੰ ਉਹ ਕਰ ਲਾਂਗੇ, ਫਿਰ ਲੈਣ ਦੇ ਜੇ ਘੰਟਾ। ਬਈ ਬੈਠ ਗਏ ਆਪਣੇ ਜਾਨਵਰ ਸਾਰੇ ਬਈ ਆ ਕੇ ਟਾਈਮ ਜੇ ਨਾਲ ਚੱਲ। ਤੇ ਹੁਣ ਸਾਰੇ ਥੱਲੇ ਉਹਦਾ ਖੁੱਡੇ 'ਚ ਜਾਈ ਜਾਂਦੇ ਨੇ ਹੁਣ। ਰੰਗ ਜਿਹਾ ਬਾਹਲਾ ਫਿੱਟ ਗਿਆ ਯਾਰ, ਪਤਾ ਨਹੀਂ ਕਿਉਂ ਥੋੜੇ ਕੁ ਟਾਈਮ 'ਚ ਹੀ। ਬਾਗੇ ਦਿਨ ਤਾਂ ਚੱਕ ਲਾਲ ਵੀ ਵੱਜਿਆ, ਡੱਬਾ ਜਿਹਾ ਵੀ ਜਾਊਗਾ। ਚੱਕੋ ਭਾਈ, ਡੱਬਾ ਵੀ ਵਗ ਗਿਆ। ਤੇ ਹੁਣ ਇਹਨਾਂ ਨੂੰ ਪਾ ਦਈਏ ਆਪਾਂ ਸੋਲੇ ਚਾਰਾਂ ਨੂੰ ਥੋੜੇ ਜਿਹੇ, ਬਾਕੀ ਤਾਂ ਖਾਈ ਬੈਠੇ ਨੇ, ਡੱਬਾ ਜਿਹਾ ਤਾਂ ਖਾਈ ਬੈਠਾ। ਇੰਨੇ ਕੁ ਪਾ ਦਿੰਦੇ ਆ ਯਾਰ, ਐ ਨਾਲ ਚੱਲ ਜਾਨਵਰ ਰੱਜ ਲੈਣਗੇ। ਹੱਥ ਨੇ ਦਾਣੇ ਪਾ ਦਾਂਗੇ। ਚੱਕੋ ਬਈ, ਲੱਗ ਗਏ ਖਾਣ ਸੋਲੇ ਤਾਂ, ਇਹ ਖਾਂਦੇ ਨੇ। ਚੱਕ ਕੀ ਓਕੇ ਦੀ ਰਿਪੋਰਟ ਆ। ਤੇ ਹੁਣ ਇਹਨਾਂ ਨੂੰ ਕਿ ਬਈ ਕਮੈਂਟ ਕਰਕੇ ਦੱਸਿਓ ਯਾਰ ਵੀ ਹੁਣ ਜਿਵੇਂ ਆਪਾਂ ਹੁਣ ਲਾ ਲਏ, ਪੰਦਰਾਂ ਕੁ ਮਿੰਟ ਹੋਏ ਨੇ ਬੈਠਿਆਂ ਨੂੰ, ਤੇ ਬਾਕੀ ਉਹਦਾ ਇੰਨੀ ਠੰਡ ਗਰਮੀ ਵੀ ਨਹੀਂ ਹੈਗੀ ਖੈਰ। ਵੀ ਹੁਣ ਆਪਾਂ ਦਾਣੇ ਪਾ ਤੇ ਇਹਨਾਂ ਨੂੰ ਸਹੀ ਕਰਿਆ ਜਾਂ ਗਲਤ ਕਰਿਆ, ਮੈਨੂੰ ਉਹ ਦੱਸਿਓ ਕਮੈਂਟ ਕਰਕੇ। ਵੀ ਇੱਕ ਖਾਸਾ ਟਾਈਮ ਰੈਸਟ ਦਵਾ ਕੇ ਦਾਣੇ ਪਾਇਆ ਕਰੀਏ ਇਹਨਾਂ ਨੂੰ ਆਪਾਂ। ਤੇ ਬਾਕੀ ਹੁਣ ਠੀਕ ਆ ਬਸ। ਆਹ ਕਬੂਤਰ ਨੂੰ ਵੀ ਲਾ ਲਾਂ ਥੱਲੇ ਵੱਡੇ ਨੂੰ ਆਪਣੇ ਨੂੰ ਹਨਾ। ਤੇ ਉਸ ਤੋਂ ਬਾਅਦ ਇਹਨਾਂ ਨੂੰ ਘਰੇ ਜਾਈਏ, ਨਹਾਈਏ ਨੂਈਏ ਯਾਰ ਹਨਾ। ਤੇ ਦੇਖਦੇ ਹਾਂ ਕੀ ਸਮਾਚਾਰ ਬਣਦਾ ਫਿਰ ਐਨੇ। ਤੇ ਫਿਰ ਹੱਥ ਨੇ ਆ ਕੇ ਇਹਨਾਂ ਨੂੰ ਬੰਨ੍ਹਦਾ ਘੰਟਾ ਯਾਰ, ਤਾਂ ਡੱਬਾ ਵੀ ਬਚਿਆ ਤਾਂ ਬਿਠਾ ਦਾਂਗੇ ਇਹਨੂੰ, ਕਬੂਤਰ ਨੂੰ ਵੀ ਬੰਨਾਂਗੇ ਤਾਂ। ਹਾਂਜੀ ਬਈ, ਸ਼ਾਮ ਦਾ ਟਾਈਮ ਹੋ ਗਿਆ ਤੇ ਆਹ ਛਤਰੀ ਆਪਣੀ ਉੱਚੀ ਕਰਕੇ ਲਾਈ ਪਈ ਆ। ਤੇ ਆਪਾਂ ਬਈ ਹੁਣ ਮੈਨੂੰ ਪਤਾ ਨਹੀਂ ਵੀ ਕਬੂਤਰ ਬੈਠੇ ਨੇ ਕਿ ਨਹੀਂ ਬੈਠੇ। ਤਿੰਨ ਕਬੂਤਰ ਬਿਠਾਏ ਨੇ, ਇੱਕ ਤਾਂ ਲਾਲ ਸਿਰਾ ਆਪਣਾ ਵੱਡਾ ਉਹ ਬੰਨ ਕੇ ਬਿਠਾਇਆ ਸੀ, ਹਰੇ ਪੱਲੇ ਵਾਲਾ ਤਾਂ ਬੈਠਾ ਦਿਖੀ ਜਾਂਦਾ, ਤੇ ਡੱਬਾ ਬਚਾ। ਤੇ ਤਿੰਨ ਕਬੂਤਰ ਮੈਂ ਬਿਠਾਏ ਤਾਂ। ਹੁਣ ਹੋ ਗਿਆ ਇਹਨਾਂ ਦਾ ਟਾਈਮ ਦਾਣੇ ਖਾਣ ਦਾ, ਤੇ ਕਬੂਤਰਾਂ ਨੂੰ ਦਾਣੇ ਪਾ ਦਈਏ ਆਪਾਂ।
ਤੇ ਆਪਣਿਆਂ ਨੂੰ ਪਹਿਲਾਂ ਇਹਨਾਂ ਨੂੰ ਖੱਡੀ ਬਾਹਰ ਤਾਂ ਚੱਲ ਕੱਢਾਂਗੇ ਤਾਂ ਬਾਹਰ ਨਿਕਲੇ ਆਉਣਗੇ, ਜੇ ਨਿਕਲਣਾ ਉਹ ਕੋਈ ਵੱਡੀ ਗੱਲ ਨਹੀਂ, ਪਰ ਦਾਣੇ ਇਹਨਾਂ ਨੂੰ ਅੰਦਰ ਹੀ ਪਾਵਾਂਗੇ ਬਈ। ਬਚੇ ਖਾਣ ਲੱਗ ਗਏ ਯਾਰ ਦਾਣੇ ਵਧੀਆ ਅੰਦਰ, ਜੇ ਅੰਦਰ ਪਾਉਣੇ ਆ ਤਾਂ ਵਧੀਆ ਖਾਣ ਲੱਗ ਗਏ ਉਹ ਦਾਣੇ। ਹੁਣ ਜੇ ਖਾਣ ਲੱਗ ਗਏ ਨਾ ਵਧੀਆ, ਫਿਰ ਆਪਾਂ ਉਹਨਾਂ ਨੂੰ ਅੱਡ ਕਰ ਦਈਏ। ਚੱਕੋ ਭਾਈ ਦਾਣੇ ਪਾ ਦਈਏ ਇਹਨਾਂ ਨੂੰ। ਚੱਕੋ ਖਾਓ ਦਾਣੇ। ਚਲ ਬਈ ਪਾਣੀ ਵੀ ਭਰ ਦਈਏ ਨਵੀਂ। ਚੱਕੋ ਭਾਈ ਪਾਣੀ ਵੀ ਇਹਨਾਂ ਦਾ ਕਰਤਾ ਨਿੱਲ। ਦਾਣੇ ਇਹਨਾਂ ਨੂੰ ਲੈਣ ਦੇ ਖਾ। ਬੈਠੀ ਨੇ ਮੈਂ ਲਗਭਗ ਹੁੰਦਾ ਕਿੱਧਰ ਜਾਣਾ ਤਾਂ ਫਿਰ ਕਿੱਧਰ ਡੱਬੇ ਜਿਹੇ ਨੇ ਉੱਡ ਕੇ ਯਾਰ। ਆ ਇਹਨੇ ਫੇਰ ਡਾਤਾ ਮੁੰਡੇ ਨੇ। ਆਹ ਕਬੂਤਰ ਪਹਿਲਾਂ ਵੀ ਉੜ ਕੇ ਆਇਆ, ਹੁਣ ਵੀ ਉੜ ਕੇ ਬੈਠਾ। ਬਾਕੀ ਤਾਂ ਠੀਕ ਆ ਬਾਈ ਸਾਰਾ ਸਿਸਟਮ। ਤੇ ਦਾਣੇ ਉਹਨਾਂ ਨੇ ਲੈ ਖਾ। ਤੇ ਆਹ ਕਿਹੜਾ ਕਰੀ ਜਾਂਦਾ, ਆਹ ਲੱਖਾ ਜਿਹਾ ਕਰਦਾ ਇਹਦਾ। ਚੱਲ ਕੋਈ ਨਾ, ਕਰ ਲੈਣ ਦੇ, ਇਹਦੇ ਵੀ ਦਿਨ ਨੇ। ਖਾਂਦੇ ਨੇ ਦਾਣੇ ਤਾਂ ਮੂੰਹ ਮਾਰਨ ਲੱਗ ਗਏ ਦੇਖੋ। ਐਂ ਗਿੱਜ ਜਾਣਗੇ, ਚੱਲ ਖਾਣ ਲੱਗ ਜਾਣਗੇ ਦਾਣੇ ਯਾਰ ਐਂ। ਹਾਂ ਇੰਨੇ 'ਚ ਹੀ ਖਾਣ ਜੇ ਲੱਗ ਗਏ ਵਧੀਆ, ਫਿਰ ਆਪਾਂ ਅੱਡ ਕਰਦੇ ਹਾਂ ਇਹਨਾਂ ਨੂੰ। ਹੁਣ ਤੇ ਦੂਰ ਬੈਠੀ ਹੈ ਯਾਰ। ਉਹ ਵਾਹਿਗੁਰੂ, ਉਹਨਾਂ ਨੂੰ ਲਾਹਾਂਗੇ ਜਦੋਂ ਦਾਣੇ ਪਾਵਾਂਗੇ ਉਦੋਂ ਕਰਾਂਗੇ ਵੀਡੀਓ ਕੰਟੀਨਿਊ ਉਹਨਾਂ ਦੀ ਤਾਂ। ਇੰਨੇ ਚੱਲ ਇਹਨਾਂ ਨੂੰ ਖਾ ਲੈਣ ਦੇ ਦਾਣੇ ਹਨਾ, ਆਉਣਗੇ ਬਾਹਰੇ ਵੀ ਆਉਣਗੇ ਤੇਰੇ ਲਵੇ ਕਬੂਤਰ ਗੇੜਾ ਫੇੜਾ ਦੇਣ। ਜਦੋਂ ਬਾਹਰੇ ਆ ਕੇ ਕੋਈ ਚੱਕਰ ਨਹੀਂ ਆਪਾਂ। ਤੇ ਹੁਣ ਆ ਗਈ ਕਾਲ ਅੱਖੀ ਜੀ ਤਾਂ, ਨਾਲ ਨਾਲ ਹੋਰ ਵੀ ਆਉਣਗੇ ਬੱਚੇ। ਬਈ ਆਪਾਂ ਲਾ ਲਏ ਆਪਣਾ ਡੱਬਾ ਜਿਹਾ, ਬੱਚਾ ਉੱਡ ਗਿਆ ਸੀ, ਦੋ ਤਿੰਨ ਗੇੜੇ ਦਿੱਤੇ ਵਧੀਆ ਤੇ ਉੱਪਰ ਬਹਿ ਗਿਆ। ਤੇ ਹੁਣ ਇਹਨਾਂ ਨੂੰ ਦਾਣੇ ਜੇ ਪਾ ਦਈਏ, ਇਹ ਖਾ ਲੈਣਗੇ। ਆ ਗਏ ਸਾਰੇ। ਤੇ ਡੱਬਾ ਜਿਹਾ ਵੀ ਊਂ ਤਾਂ ਛੋਲੇ ਹੈਗੇ ਨੇ ਡੱਬੇ ਦੇ ਪੋਟੇ 'ਚ, ਤੇ ਚੱਲ ਖਾ ਲੂਗਾ ਦਾਣੇ। ਪਾਣੀ ਭਰ ਦਈਏ ਇਹਨਾਂ ਨੂੰ। ਤੇ ਐਂ ਤਾਹਾਂ ਵਾਲੀ ਛੱਤ ਪਹਿਲਾਂ ਮੈਂ ਥੱਲੇ ਬਿਠਾਉਂਦਾ, ਉਰੇ ਥੱਲੋਂ ਕਬੂਤਰ ਗਿੱਜਦਾ ਨਹੀਂ ਛੇਤੀ ਛਤਰੀ ਤੇ, ਜਿੰਨਾ ਤਾਹਾਂ ਗਿੱਜੂਗਾ ਕਬੂਤਰ ਹੈਂ। ਤੇ ਹੁਣ ਬਾਈ ਤਾਹਾਂ ਅੱਜ ਬੱਚ ਤਾਹਾਂ ਬਿਠਾਇਆ ਤੀ, ਉੱਥੋਂ ਥੱਲੇਲੀ ਛਤਰੀ ਤੇ ਲਾਹਿਆ ਸਿੱਧਾ ਐ ਤੇ ਇਹ ਤੋਂ ਫਿਰ ਸਿੱਧਾ ਖੁੱਡੇ 'ਚ ਵਾੜਿਆ। ਤੇ ਨਹੀਂ ਫਿਰ ਆਇਆ ਵੀ ਜੇ ਉੱਥੋਂ ਫੜ ਕੇ ਲਿਆਉਂਦੇ ਫੜਿਆ ਤਾਂ ਜਾਂਦਾ, ਪਰ ਫੜਨ ਆਪਾਂ ਫੜਿਆ ਨਹੀਂ ਜਾਣ ਬੁੱਝ ਕੇ। ਮੈਂ ਕਿਹਾ ਥੱਲੇ ਲਾ ਇਹਨੂੰ, ਐਂ ਫਿਰ ਗਿੱਜੂਗਾ ਇਹ। ਹੁਣ ਉੱਥੇ ਕਬੂਤਰ ਉੱਧਰ ਤਾਂ ਗਿਆ ਨਹੀਂ, ਇੱਧਰ ਜੇ ਗਿਆ ਤੀ। ਗੁਆਂਢੀ ਨੇ ਆਪਣੇ ਨੇ ਕਬੂਤਰ ਲਾ ਤੇ ਦੀ ਗੱਲ ਕਿਹਾ ਤੇਰੇ ਤੋਂ ਐਂ ਵੀ ਵਧੀਆ ਰਹੇ। ਆਪਾਂ ਫੇਰ ਹੀ ਡਾਇਆ, ਕਹਿੰਦਾ ਮੈਂ ਕਬੂਤਰ ਲਾ ਦੇ ਜਾਂਦੇ ਉਹਨੂੰ। ਤੇ ਅੱਜ ਦੋ ਤਿੰਨ ਗੇੜੇ ਜਿਹੇ ਪਾ ਕੇ ਬਹਿ ਗਿਆ। ਉੜਿਆ ਤਾਂ ਆਪ ਹੀ ਆ, ਪਰ ਆਪਾਂ ਡਾਇਆ ਨਹੀਂ, ਆਪਾਂ ਥੱਲੇ ਲਾਉਂਦੇ ਤੇ ਛਤਰੀ ਦੇ ਕੁਦਰਤੀ। ਤੇ ਚੱਲ ਕੋਈ ਗੱਲ ਨਹੀਂ ਬਾਈ, ਦਾਣੇ ਪਾ ਤੇ ਤੜਕੇ ਛੋਲੇ ਪਾ ਤੇ ਇਹਨਾਂ ਨੂੰ। ਰੱਜੇ ਹੋਏ ਨੇ ਕਬੂਤਰ ਆਪਣੇ ਇੱਕ ਤਰ੍ਹਾਂ ਦੇ ਊਂ ਤਾਂ। ਬਸ ਉੱਧਰੋਂ ਵੀ ਥੋੜ੍ਹਾ ਜਿਹਾ ਕਰਨ ਵਾਲਾ ਚੱਲ ਫਨ। ਛਤਰੀ ਦੇ ਆਂਡੇ ਨਹੀਂ ਤਰਾਉਂਦੇ ਹੁਣ ਆਪਾਂ, ਲੀ ਤੋੜਾਂ ਕਬੂਤਰ ਇੱਧਰ ਕਰਾਂਗੇ ਛਤਲੀ ਜੀ ਇੱਧਰ, ਇਹਦੇ ਨਾਲ ਗਿੱਜ ਜੂਗੀ, ਇਹ ਗਿੱਜ ਜੂ ਉਹਦੇ ਨਾਲ ਛਤਲੀ ਨਾਲ। ਤੇ ਬਸ ਠੀਕ ਆ ਬਾਈ, ਆਹੀ ਸੀ ਨਾ ਵੀਡੀਓ। ਤੇ ਡੱਬਾ ਮੈਨੂੰ ਆਏ ਤੇ ਆਹ ਨਿੰਮ 'ਚ ਬਹਿ ਗਿਆ, ਉਹ ਇੱਧਰ ਬੈਠਾ ਨਹੀਂ ਤੇ ਨਿੰਮ 'ਚ ਬਹਿ ਗਿਆ, ਨਿੰਮ 'ਚ ਉੜ ਕੇ ਬੈਠਿਆ ਹੈਗਾ, ਉਰਾਂ ਬਹਿ ਗਿਆ ਨਿੰਮ 'ਚ, ਪਹਿਲਾਂ ਪਰਾਂ ਬਹਿ ਗਿਆ, ਫਿਰ ਉਰਾਂ ਬੈਠਾ, ਫਿਰ ਇੱਥੇ ਡਾਣੀ 'ਤੇ ਬਹਿ ਗਿਆ, ਫਿਰ ਅੰਦਰ ਇੱਥੇ ਖੁੱਡੇ 'ਤੇ ਬੈਠੇ, ਛਤਰੀ 'ਤੇ ਬੈਠਿਆ। ਮਹਾਂ ਲੈ ਗਿਆ, ਇੱਕੋ ਹੀ ਬਚਿਆ ਸੀ ਆਪਣੇ ਲਈ, ਇਹੀ ਗਿਆ। ਤਾਂ ਕਰਕੇ ਚੱਲ ਬਚਤ ਰਹੀ, ਆ ਗਿਆ ਬੱਚਾ ਜਿਹਾ ਆਪਣਾ ਇੰਨੇ ਨਾਲ। ਤੇ ਬਾਕੀ ਚੱਲ ਹੁਣ ਇਹਨਾਂ ਨੇ ਦਾਣੇ ਦੂਣੇ ਲੈ ਖਾ ਬਈ, ਪਾਣੀ ਪੂਣੀ ਪੀ ਰਹੇ ਨੇ ਆਪਣੇ ਜਾਨਵਰ। ਇਹਦਾ ਛੋਲੇ ਹੈਗੇ ਸੀ ਪਹਿਲਾਂ ਡੱਬੇ ਜਿਹੇ ਪੁੱਟ 'ਚ, ਮੈਂ ਪਹਿਲਾਂ ਵੀ ਦੇਖੇ ਨੇ, ਬਾਹਰੇ ਕੱਢਿਆ ਉਦੋਂ ਵੀ ਦੇਖੇ ਨੇ। ਪਾਣੀ ਦਿੱਤਾ ਇਹਨੂੰ ਨਾ ਮੈਂ।
ਤੇ ਉਹ ਕਬੂਤਰ ਜੇ ਬਹਿ ਗਏ ਸੀ, ਟਾਇਮ ਨਾਲ ਬਿਠਾ ਲਏ ਸੀ ਆਪਾਂ ਊਂ ਤਾਂ, ਤੇ ਕੋਈ ਐਡਾ ਚੱਕਰ ਵੀ। ਹੁਣ ਤਾਂ ਠੰਡ ਆ, ਹੁਣ ਕਿਹੜਾ ਉਡਾਉਣੇ ਨੇ ਆਪਾਂ ਤਾਂ, ਚੱਲ ਹੁਣ ਕੱਢ ਲੈਂਦੇ ਹਾਂ। ਕਹਿਣ ਦਾ ਮਤਲਬ ਦਸ ਮਿੰਟ ਮਨੋਰੰਜਨ ਹੋ ਜਾਂਦਾ ਬਸ, ਹੋਰ ਤਾਂ ਕੁਛ ਨਹੀਂ ਵੀ ਬੱਚਿਆਂ ਦਾ, ਵੀ ਕੱਢ ਲੈਂਦੇ ਹੁੰਦੇ ਹਾਂ ਤਾਂ ਕਰਕੇ। ਨਹੀਂ ਤਾਂ ਹੁਣ ਤਾਂ ਚੱਲ। ਇੱਕ ਬਾਈ ਦਾ ਕਮੈਂਟ ਆਇਆ ਸੀ, ਮੈਂ ਮੈਸੇਜ ਮੈਂ ਪਾਇਆ ਨਹੀਂ ਸੀ ਵੀ ਸਾਢੇ ਨੌ ਵਜੇ ਸਾਡਾ ਆਏ ਤੀ ਵੀ ਸਾ। ਚਲੋ ਠੀਕ ਆ ਬਾਈ, ਦਾਣੇ ਦੂਣੇ ਇਹਨਾਂ ਨੇ ਖਾ ਲਏ ਤੇ ਪਾਣੀ ਪੂਣੀ ਸਾਰਾ ਕੁਝ ਪੀ ਲਿਆ, ਫਿੱਟ ਹੋ ਕੇ ਬਹਿ ਗਏ ਤੇ ਟ੍ਰੇਨ ਹੀ ਚੱਕ ਦਿੰਦੇ ਹਾਂ ਹੁਣ ਆਪਾਂ ਤੇ ਹਨਾ। ਬਾਕੀ ਵੀਡੀਓ ਤੇ ਕਰਦੇ ਆ ਐਂਡ। ਜੇ ਵੀਡੀਓ ਵਧੀਆ ਲੱਗੀ ਲਾਈਕ ਕਰੋ ਬਾਈ, ਕਮੈਂਟ ਕਰੋ ਹਨਾ, ਵੱਧ ਤੋਂ ਵੱਧ ਸ਼ੇਅਰ ਕਰੋ ਆਪਣੀ ਵੀਡੀਓ ਤੇ ਆਪਣੇ ਚੈਨਲ ਨੂੰ ਬਈ ਸਬਸਕ੍ਰਾਈਬ ਕਰ ਲਓ। ਹਜੇ ਤਾਂ ਬੱਚੇ ਉੱਧਰ ਬੈਠੇ ਨੇ, ਅਸਤਰ ਉਹ ਵੀ ਕੱਢਣੇ ਨੇ, ਉਹ ਦੇਖਦੇ ਆ ਕਿਵੇਂ ਗਿੱਝਦੇ ਨੇ, ਕੀ ਸਿਸਟਮ ਹੁੰਦਾ ਉਹਨਾਂ ਦਾ। ਤੇ ਠੀਕ ਆ ਬਾਈ, ਮਿਲਦੇ ਆ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਓਕੇ ਜੀ।